ਵਾਹਿਗੁਰੂ ਜੀ ਕੀ ਫਤਿਹ। ਟਾਵਰ ਮੋਰਚਾ ਸਮਾਣਾ, ਜੋ ਕਿ 12 ਅਕਤੂਬਰ ਤੋਂ ਭਾਈ ਗੁਰਜੀਤ ਸਿੰਘ ਖਾਲਸਾ 400 ਫੁੱਟ ਉੱਚੇ ਟਾਵਰ ਦੇ ਉੱਤੇ ਬੈਠ ਕੇ ਮੋਰਚਾ ਲਗਾਈ ਬੈਠੇ ਨੇ, ਉਹਦੇ ਸੰਬੰਧ ਵਿੱਚ ਸਮਾਣੇ ਦੇ ਸਾਰੇ ਸੀਨੀਅਰ ਪੱਤਰਕਾਰ ਸਾਹਿਬਾਨ ਨੂੰ ਇੱਥੇ ਪਹੁੰਚਣ ਤੇ ਸਭ ਤੋਂ ਪਹਿਲਾਂ ਤਾਂ ਅਸੀਂ ਜੀ ਆਇਆਂ ਆਖਦੇ ਹਾਂ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਪਿਛਲੇ 10 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਇੰਨੀਆਂ ਕੁ ਬੇਅਦਬੀਆਂ ਹੋ ਚੁੱਕੀਆਂ ਨੇ ਕਿ ਜਿਹੜੀਆਂ ਕਹਿਣ ਸੁਣਨ ਤੋਂ ਬਾਹਰ ਨੇ। ਇੱਕ ਐਸਾ ਵਿਸ਼ਾ ਹੈ ਕਿ ਜਿਹੜਾ ਸਭ ਤੋਂ ਗੰਭੀਰ ਹੈ ਤੇ ਜਿਹਦੇ ਬਾਰੇ ਸਭ ਤੋਂ ਘੱਟ ਗੱਲ ਹੋ ਰਹੀ ਹੈ, ਚਾਹੇ ਕਿਸੇ ਵੀ ਲੈਵਲ ਤੇ ਆ। ਇਹਦੇ ਬਾਰੇ ਗੱਲ ਕਰਨੀ ਜਿਹੜੀ ਹੈ ਉਹ ਲੋਕਾਂ ਨੇ ਕਹਿ ਲਓ, ਲੋਕਾਂ ਨੇ ਵੀ ਘੱਟ ਕਰ ਦਿੱਤੀ ਹੈ ਤੇ ਧਾਰਮਿਕ ਲਾ ਲਓ ਜਾਂ ਲੀਡਰਸ਼ਿਪ ਜਿਹੜੀ ਹੈ ਉਹ ਵੀ ਇਹਦੇ ਤੋਂ ਕੰਨੀ ਕਤਰਾ ਰਹੀ ਹੈ। ਇਸੇ ਕਰਕੇ ਹੀ ਮੈਨੂੰ ਲੱਗਦਾ ਕਿ ਅੱਜ ਇਹ ਸਮਾਂ ਬਣਿਆ ਕਿ ਇੱਕ ਸਾਬਕਾ ਫੌਜੀ ਨੂੰ ਟਾਵਰ ਤੇ ਚੜ੍ਹ ਕੇ ਕਾਨੂੰਨ ਮੰਗਣਾ ਪੈ ਰਿਹਾ ਤੇ ਉਹਨੂੰ 7.5 ਮਹੀਨੇ ਹੋ ਗਏ ਨੇ ਕਾਨੂੰਨ ਮੰਗਦੇ ਨੂੰ, ਤੇ ਅਜੇ ਤੱਕ ਕੋਈ ਢੁਕਵਾਂ ਉਹ ਸਟੈਪ ਸਾਡੇ ਸਾਹਮਣੇ ਨਹੀਂ ਹੈ ਜਿਹੜਾ ਕਿ ਹੋਣਾ ਚਾਹੀਦਾ ਸੀ। ਸੋ ਮੈਂ ਇੱਕ ਬੇਨਤੀ ਕਰਦਾ ਤੁਹਾਡੇ ਮਾਧਿਅਮ ਤੋਂ ਕਿ ਅਸੀਂ ਮੰਗਦੇ ਕੀ ਪਏ ਹਾਂ? ਅਸੀਂ ਕੋਈ ਬਹੁਤ ਵੱਡਾ ਫਾਈਨੈਂਸ਼ੀਅਲ ਪੈਕੇਜ ਨਹੀਂ ਮੰਗਦੇ ਪਏ ਕਿ ਕੋਈ 50 ਕਰੋੜ ਦਾ ਪੈਕੇਜ ਚਾਹੀਦਾ ਸਾਨੂੰ ਜਾਂ ਸਾਨੂੰ ਆਹ ਚਾਹੀਦਾ, ਸਾਨੂੰ ਨੌਕਰੀ ਚਾਹੀਦੀ ਹੈ, ਸਾਨੂੰ ਆਹ ਚਾਹੀਦਾ। ਸਾਨੂੰ ਸਿਰਫ ਜਿਹੜਾ ਵਾਅਦਾ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ 25 ਜਨਵਰੀ 2022 ਨੂੰ ਕੀਤਾ ਸੀ ਕਿ ਜੇ ਕਿਸੇ ਵੀ, ਕਿਤੇ ਵੀ ਕਿਸੇ ਧਰਮ ਦੇ ਪਵਿੱਤਰ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਜੇ ਉਹਦੇ ਵਾਸਤੇ ਇੱਕ ਬੇਮਿਸਾਲ ਸਜ਼ਾ ਦਾ ਕਾਨੂੰਨ ਹੋ ਜਾਏ ਤਾਂ ਕਿ ਕਿਸੇ ਦੀ ਹਿੰਮਤ ਨਾ ਪਏ ਦੁਬਾਰਾ ਬੇਅਦਬੀ ਕਰਨ ਦੀ। ਇਹ ਉਹਨਾਂ ਦੀ ਖੁਦ ਦੀ ਸਟੇਟਮੈਂਟ ਆ, ਜਾਂ ਆਪਾਂ ਇਹ ਕਹਿ ਸਕਦੇ ਖੁਦ ਦਾ ਵਾਅਦਾ, ਕਿਉਂਕਿ ਚੋਣਾਂ ਵੋਟਾਂ ਤੋਂ ਕੁਝ ਦਿਨ ਪਹਿਲਾਂ ਦੀ ਇਹ ਸਟੇਟਮੈਂਟ ਹੈ ਤੇ ਹੁਣ 3.25 ਸਾਲ ਹੋ ਚੁੱਕੇ ਨੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਕੁਰਸੀ ਤੇ ਬੈਠਿਆਂ ਨੂੰ, ਪਰ ਮੈਨੂੰ ਲੱਗਦਾ ਕਿ ਉਹਨਾਂ ਨੂੰ ਚੇਤਾ ਹੀ ਭੁੱਲ ਗਿਆ। ਸੋ ਅਸੀਂ ਉਹਨਾਂ ਨੂੰ ਯਾਦ ਹੀ ਕਰਾ ਰਹੇ ਹਾਂ, ਤੁਸੀਂ ਵਾਅਦਾ ਕਰਕੇ ਮੁੱਕਰ ਗਏ। ਅਸੀਂ ਤਪ ਰਹੇ ਹਾਂ, ਭਾਈ ਗੁਰਜੀਤ ਸਿੰਘ ਖਾਲਸਾ ਹੁਣ ਤਪ ਰਿਹਾ, ਪਹਿਲਾਂ ਠਰ ਰਿਹਾ ਸੀ, ਕੰਬ ਰਿਹਾ ਸੀ। ਪੋਹ ਮਾਘ ਦੀਆਂ ਰਾਤਾਂ ਉਹਨੇ ਉੱਪਰ ਹੰਢਾਈਆਂ ਨੇ ਤੇ ਹੁਣ ਹਾੜ੍ਹ ਚੜ੍ਹ ਚੁੱਕਾ ਤੇ ਇਹਦੀ ਤਪਸ਼ ਇਹਦੀ ਆਪਾਂ ਸਮਝ ਸਕਦੇ ਹਾਂ ਕਿ 8 ਡਿਗਰੀ ਤੋਂ ਲੈ ਕੇ 44 ਡਿਗਰੀ ਤੱਕ ਇਹ ਵੇਰੀਏਸ਼ਨ ਆਫ ਵੈਦਰ ਜਿਹੜੀ ਪੰਜਾਬ ਦੀ ਹੈ, ਉਹ ਵੀਰ ਉੱਤੇ ਝੱਲ ਰਿਹਾ। ਕਾਹਦੇ ਵਾਸਤੇ? ਸਾਡੇ ਸਾਰਿਆਂ ਦੇ ਇਸ਼ਟ ਗੁਰ ਦੇ ਵਾਸਤੇ। ਆਪਾਂ ਕਿਸੇ ਨਾ ਕਿਸੇ ਧਰਮ ਨੂੰ ਤਾਂ ਹਰ ਕੋਈ ਮੰਨਦਾ ਹੈ, ਹਰ ਧਰਮ ਦਾ ਕੋਈ ਨਾ ਕੋਈ ਪਵਿੱਤਰ ਗ੍ਰੰਥ ਹੈ। ਉਸ ਪਵਿੱਤਰ ਗ੍ਰੰਥ ਦੀ ਬੇਅਦਬੀ ਨਾ ਹੋਏ, ਇਹੀ ਮੰਗਦਾ ਪਿਆ ਉਹ ਕਿ ਕਾਨੂੰਨ ਐਸਾ ਬਣਾ ਦਿਓ ਕਿ ਬੇਅਦਬੀ ਕੋਈ ਕਰਨ ਦੀ ਹਿੰਮਤ ਹੀ ਨਾ ਕਰ ਸਕੇ। ਜਿਵੇਂ ਸ਼ੈਰੀ ਕਲਸੀ ਹੋਰਾਂ ਨੇ ਬੋਲਿਆ ਸੀ, ਮੈਨੂੰ ਉਹਨਾਂ ਦੀ ਸਟੇਟਮੈਂਟ ਚੰਗੀ ਲੱਗੀ। ਹਾਊਸ ਦੇ ਵਿੱਚ ਉਹਨਾਂ ਕਿਹਾ ਸੀ ਕਿ ਐਸੀ ਸਜ਼ਾ ਬਣਾ ਦਿਓ ਕਿ ਇਹਨਾਂ ਦੀਆਂ ਪੁਸ਼ਤਾਂ ਯਾਦ ਰੱਖਣ। ਕਿਸੇ ਦੀ ਹਿੰਮਤ ਕਿੱਦਾਂ, ਕਿ ਕੋਈ ਸੋਚ ਕਿੱਦਾਂ ਸਕਦਾ?
ਉਹ ਪਵਿੱਤਰ ਗ੍ਰੰਥ ਜਿਨ੍ਹਾਂ ਨੂੰ ਅਸੀਂ ਸਾਰੇ ਸਜਦਾ ਕਰਦੇ ਹਾਂ, ਨਤਮਸਤਕ ਹੁੰਦੇ ਹਾਂ, ਜੇ ਕਿਤੇ ਆਪਾਂ ਘਰ 'ਚ ਲੈ ਕੇ ਆਉਣਾ, ਆਪਾਂ ਘਰ ਧੋ ਦਿੰਦੇ, ਸਾਰਾ ਕੁਝ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਜੇ ਕਿਸੇ ਨੂੰ ਕੋਈ ਸੇਵਾਦਾਰ ਨੂੰ ਬੈਠੇ ਨੂੰ ਵੀ ਕੋਈ ਕਹਿ ਦੇ ਨਾ ਵੀ ਆ ਕੇ ਚੌਰ ਸਾਹਿਬ ਕਰ, ਤੇ ਉਹ ਚੌਰ ਸਾਹਿਬ ਵਾਲੇ ਪਾਸੇ ਨਹੀਂ ਆਉਂਦਾ, ਪਹਿਲਾਂ ਬਾਹਰ ਜਾ ਕੇ ਹੱਥ ਸੁੱਚੇ ਕਰਦਾ। ਪਰ ਐਸੀਆਂ ਐਸੀਆਂ ਦੁਸ਼ਟ ਲੋਕਾਂ ਨੇ ਬੇਅਦਬੀਆਂ ਕੀਤੀਆਂ ਨੇ ਜਿਹੜੀਆਂ ਕਿ ਸਾਨੂੰ ਕਹਿਣ ਦੇ ਵਿੱਚ ਸ਼ਰਮਸਾਰ ਹੋਣਾ ਪੈਂਦਾ, ਪਰ ਸਾਡੀ ਮਜਬੂਰੀ ਹੈ, ਸਾਡੀ ਮਜਬੂਰੀ ਹੈ ਕਿ ਲੋਕਾਂ ਨੂੰ ਦੱਸਾਂਗੇ, ਕਿਉਂਕਿ ਬਹੁਤ ਸਾਰੀ ਦੁਨੀਆ ਨੂੰ ਪਤਾ ਹੀ ਨਹੀਂ ਹੈ। ਸੋ ਮੈਂ ਇਸ ਵਾਸਤੇ ਮੀਡੀਆ ਦਾ ਧੰਨਵਾਦ ਵੀ ਕਰਦਾ ਕਿ ਸਮਾਣੇ ਦਾ ਮੀਡੀਆ ਅੱਜ ਸਾਰਾ ਹੀ ਜ਼ਿੰਮੇਵਾਰ ਮੀਡੀਆ ਇੱਥੇ ਪਹੁੰਚਿਆ ਤੇ ਇਸ ਗੱਲ ਨੂੰ ਦੁਨੀਆ ਤੱਕ ਪਹੁੰਚਾਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਪਾਵਨ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਰੋਕਣ ਵਾਸਤੇ ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ 7.5 ਮਹੀਨਿਆਂ ਤੋਂ ਟਾਵਰ ਤੇ ਚੜ੍ਹ ਕੇ ਸੰਘਰਸ਼ ਕਰ ਰਿਹਾ ਹੈ ਤੇ ਪਿਛਲੇ 4.5 ਮਹੀਨਿਆਂ ਤੋਂ 11 ਜਨਵਰੀ ਤੋਂ ਉਹਨੇ ਰੋਟੀ ਤਿਆਗੀ ਹੋਈ ਹੈ। ਕਾਹਦੇ ਵਾਸਤੇ? ਕਿ ਸਰਕਾਰ ਦਾ ਧਿਆਨ ਇਹਦੇ ਵੱਲ ਆਏ, ਸਰਕਾਰ ਆਪਣੇ ਕੀਤੇ ਹੋਏ ਵਾਅਦੇ ਜਿਹੜੇ ਉਹ ਭੁੱਲ ਚੁੱਕੀ ਹੈ ਉਹਨਾਂ ਦੇ ਉੱਤੇ ਫੁੱਲ ਚੜਾਏ। ਇਹਦੇ ਵਾਸਤੇ ਇਹ ਸਾਰਾ ਸੰਘਰਸ਼ ਚੱਲਦਾ ਪਿਆ, ਇਹ ਸਾਰਾ ਤੁਸੀਂ ਜਾਣਦੇ ਹੋ। ਪਿਛਲੇ ਦਿਨੀ ਅਸੀਂ 10 ਮਈ ਨੂੰ ਇੱਕ ਇਕੱਤਰਤਾ ਰੱਖੀ ਸੀ ਇੱਥੇ। ਉਹ 10 ਮਈ ਦੀ ਇਕੱਤਰਤਾ ਆਪਾਂ ਸਾਰੇ ਜਾਣਦੇ ਕਿ ਗੁਆਂਢੀ ਮੁਲਕ ਦੇ ਨਾਲ ਸਾਡੀ ਜਿਹੜੀ ਬਹੁਤ ਟਸਲ ਬਣ ਗਈ ਸੀ, ਜੰਗ ਦਾ ਮਾਹੌਲ ਇੰਨਾ ਸੀਰੀਅਸ ਹੋ ਗਿਆ ਸੀ ਕਿ ਸਾਨੂੰ ਉਹਨੂੰ ਪੋਸਟਪੋਨ ਕਰਨਾ ਪਿਆ। ਉਹਨੂੰ ਪੋਸਟਪੋਨ ਕਰਕੇ ਹੁਣ ਜੋ ਮੌਜੂਦਾ ਤੁਸੀਂ ਪਿੱਛੇ ਦੇਖ ਵੀ ਰਹੇ ਹੋ, 1 ਜੂਨ ਦਿਨ ਐਤਵਾਰ ਨੂੰ, 1 ਜੂਨ ਦਿਨ ਐਤਵਾਰ ਨੂੰ ਸਵੇਰੇ 10 ਤੋਂ 2 ਵਜੇ ਤੱਕ ਟਾਵਰ ਮੋਰਚਾ ਸਮਾਣਾ ਤਹਿਸੀਲ ਦੇ ਸਾਹਮਣੇ ਜਿਹੜੀ ਪਾਰਕ ਹੈ, ਉੱਥੇ ਇਹ ਇਕੱਤਰਤਾ ਸੱਦੀ ਗਈ। ਬੇਅਦਬੀ ਗੁਰਾਂ ਦੀ ਰੋਕਣ ਲਈ ਪੰਥ ਸਮਾਣੇ ਚੱਲਿਆ। ਸਾਰੇ ਪੰਥ ਨੂੰ ਬੇਨਤੀ ਹੈ, ਸਾਰੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ, ਹਰ ਉਸ ਬਸ਼ਿੰਦੇ ਨੂੰ ਬੇਨਤੀ ਹੈ ਜਿਹੜਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਲੰਘਦਾ ਹੈ ਨਾ ਤੇ ਉਹਦਾ ਮਨ ਕਰਦਾ ਕਿ ਮੈਂ ਇੰਨਾ ਕੁ ਸਿਰ ਝੁਕਾ ਜਾਵਾਂ, ਮੇਰੀ ਹਾਜ਼ਰੀ ਪ੍ਰਵਾਨ ਹੋ ਜਾਏ। ਅੱਜ ਉਸ ਗੁਰੂ ਦੇ ਵਾਸਤੇ ਹਾਜ਼ਰੀ ਲਗਵਾਉਣ ਦਾ ਸਮਾਂ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਖਾਸ ਤੌਰ ਤੇ ਮੈਂ ਇਹ ਗੱਲ ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ, ਕਿਉਂਕਿ ਅਸੀਂ ਪਿਛਲੇ 3.75 ਸਾਲਾਂ ਤੋਂ ਇਸੇ ਵਿਸ਼ੇ ਤੇ ਅੱਠੇ ਪਹਿਰ ਟਹਿਲ ਸੇਵਾ ਲਹਿਰ ਸ੍ਰੀ ਅਨੰਦਪੁਰ ਸਾਹਿਬ ਤੋਂ 1 ਸਤੰਬਰ 2021 ਤੋਂ ਆਰੰਭ ਹੋਈ ਸੀ। ਅਸੀਂ ਇਹਨੂੰ ਬਹੁਤ ਕਲੋਜ਼ਲੀ ਵਾਚ ਕਰਦੇ ਪਏ ਹਾਂ। ਇਹ deliberately with a bigger level of conspiracy ਜਿਹੜਾ ਹੈ ਨਾ, ਬਹੁਤ ਵੱਡੇ ਪੱਧਰ ਤੇ ਸ਼ੜਯੰਤਰ ਰਚ ਰਚ ਕੇ ਇਹ ਬੇਅਦਬੀਆਂ ਕੀਤੀਆਂ ਜਾਂਦੀਆਂ ਨੇ। ਪੂਰੀ ਪਲੈਨਿੰਗ ਦੇ ਨਾਲ ਇਹ ਅਟੈਕ ਹੋ ਰਹੇ ਨੇ। ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਤੇਲ ਸੁੱਟ ਕੇ ਅੱਗ ਲਾ ਦਿੱਤੀ ਜਾਂਦੀ ਹੈ, ਕਿਤੇ ਅੰਗ ਭੰਗ ਕਰ ਦਿੱਤੇ ਜਾਂਦੇ ਨੇ, ਕਿਤੇ ਕੋਈ ਦੁਸ਼ਟ ਉੱਠਦਾ ਉਹ ਜਾ ਕੇ ਗੁਰੂ ਸਾਹਿਬ ਦੇ ਉਸ ਪਵਿੱਤਰ ਸਥਾਨ ਦੇ ਉੱਤੇ ਜਾ ਕੇ ਪਿਸ਼ਾਬ ਕਰ ਦਿੰਦਾ ਹੈ। ਕੈਸੀਆਂ ਕੈਸੀਆਂ ਘਿਨਾਉਣੀਆਂ, ਅਤ ਘਿਨਾਉਣੀਆਂ ਤੇ ਪ੍ਰਵੋਕ ਕਰਨ ਦੇ ਵਾਸਤੇ। ਮੈਨੂੰ ਬੜੀ ਸ਼ਰਮ ਆ ਰਹੀ ਜਿਹੜੀ ਗੱਲ ਹੁਣ ਮੈਂ ਤੁਹਾਡੇ ਸਾਹਮਣੇ ਕਹਿਣ ਜਾ ਰਿਹਾ, ਪਰ ਕਹਿਣੀ ਪੈ ਗਈ ਕਿਉਂਕਿ ਹੋ ਚੁੱਕਾ ਹੈ। ਚੰਡੀਗੜ੍ਹ ਦੇ ਵਿੱਚ ਕੁਝ ਦੁਸ਼ਟਾਂ ਨੇ ਇੱਕ ਕੌਂਡਮ ਦੇ ਵਿੱਚ ਸੁਖਮਨੀ ਸਾਹਿਬ ਦੇ ਗੁਟਕੇ ਦੇ ਅੰਗ ਪਾੜ ਕੇ ਪਾ ਕੇ ਸੁੱਟੇ। ਇਹ ਕੀ ਸਿੱਧ ਕਰਦਾ?
ਇਹ ਕੀ ਸਿੱਧ ਕਰਦਾ ਹੈ? ਕਿ ਉਹ ਚਾਹੁੰਦੇ ਨੇ ਅੱਗਾਂ ਲੱਗਣ, ਦੰਗੇ ਹੋਣ, ਇੱਕ ਦੂਜੇ ਦਾ ਸਿਰ ਪਾੜਨ। ਪਰ ਇਹਨਾਂ ਲੋਕਾਂ ਨੂੰ ਹੁਣ ਤੱਕ ਕਿਉਂ ਨਹੀਂ ਟਰੇਸ ਆਊਟ ਕੀਤਾ ਗਿਆ? ਅਸੀਂ ਇਹ ਇਸ ਸਰਕਾਰ ਤੋਂ ਪੁੱਛਦੇ ਹਾਂ ਕਿ ਕੇਜਰੀਵਾਲ ਸਾਹਿਬ ਨੇ ਵੀ ਸਾਡੇ ਨਾਲ ਵਾਅਦਾ ਕੀਤਾ ਸੀ 24 ਦਸੰਬਰ 2021 ਨੂੰ। ਮੈਂ ਖੁਦ ਸਟੇਜ ਤੇ ਜਾ ਕੇ ਉਹਨਾਂ ਨੂੰ ਮੈਮੋਰੈਂਡਮ ਦਿੱਤਾ ਸੀ ਤਾਂ ਉਹਨਾਂ ਨੇ ਉਸ ਵੇਲੇ ਗਰੰਟੀ ਦਿੱਤੀ ਸੀ, ਮੇਰੇ ਕੋਲ ਉਹਦੀ ਰਿਕਾਰਡਿੰਗ ਵੀ ਮੌਜੂਦ ਹੈ, ਕਿ ਅਸੀਂ ਇਹ ਗਰੰਟੀ ਦਿੰਦੇ ਹਾਂ, ਪੰਜਾਬ ਦੇ ਲੋਕਾਂ ਨੂੰ ਵਾਅਦਾ ਕਰਦੇ ਕਿ ਸਾਡੀ ਸਰਕਾਰ ਆਏਗੀ ਤੇ ਬੇਅਦਬੀਆਂ ਨਹੀਂ ਹੋਣਗੀਆਂ। ਭਾਈ, ਤੁਸੀਂ ਕੀਤਾ ਕੀ ਆ ਬੇਅਦਬੀਆਂ ਰੋਕਣ ਵਾਸਤੇ? ਸਾਨੂੰ ਇਹ ਤਾਂ ਦੱਸੋ। ਹੁਣ ਤੁਸੀਂ ਨਸ਼ਾ ਰੋਕਣ ਵਾਸਤੇ ਕੁਝ ਕਰਦੇ ਪਏ, ਦਿਖਦਾ ਪਿਆ ਨਾ। ਤੁਸੀਂ ਬੇਅਦਬੀ ਰੋਕਣ ਲਈ ਕੀ ਕੀਤਾ? ਇਹ ਸਾਰੀਆਂ ਐਸੀਆਂ ਘਟਨਾਵਾਂ ਹੋ ਰਹੀਆਂ ਨੇ, ਅੱਗਾਂ ਲੱਗ ਰਹੀਆਂ, ਅੰਗ ਪਾੜੇ ਜਾ ਰਹੇ ਨੇ, ਇਹ ਸਾਰਾ ਕੁਝ ਜਿਹੜਾ ਇਹ ਪਿਛਲੇ ਸਮੇਂ ਦੀ ਘਟਨਾਵਾਂ ਨੇ ਸਾਰੀਆਂ। ਸੋ ਇਹਨਾਂ ਨੂੰ ਡੱਕਣ ਦੇ ਵਾਸਤੇ ਜਿਹੜੀ ਇੱਕ ਸਭ ਤੋਂ ਵੱਡੀ ਕਮੀ ਜਿਹੜੀ ਮਹਿਸੂਸ ਹੋ ਰਹੀ ਹੈ, ਜਿਹੜੀ ਖੁਦ ਮੈਂ ਐਕਸਪਲੇਨ ਕੀਤਾ ਪਹਿਲਾਂ ਹੀ ਕਿ ਖੁਦ ਮੁੱਖ ਮੰਤਰੀ ਸਾਹਿਬ ਇਸ ਗੱਲ ਦੀ ਉਸ ਵੇਲੇ ਮੰਗ ਕਰਦੇ ਨਜ਼ਰ ਆ ਰਹੇ ਨੇ ਜਾਂ ਵਾਅਦਾ ਕਰਦੇ ਨਜ਼ਰ ਆ ਰਹੇ ਨੇ ਕਿ ਜੇ ਕਾਨੂੰਨ ਐਸਾ ਬੇਮਿਸਾਲ ਸਜ਼ਾ ਦਾ ਬਣ ਜੇ ਤੇ ਬੇਅਦਬੀਆਂ ਡੱਕੀਆਂ ਜਾ ਸਕਦੀਆਂ। ਇਸੇ ਵਾਸਤੇ ਅਸੀਂ ਲੱਗੇ ਹੋਏ ਹਾਂ। ਸਰਕਾਰ ਦੇ ਨਾਲ ਵੀ ਸਾਡੀ ਗੱਲਬਾਤ ਚੱਲਦੀ ਪਈ ਹੈ। ਪਿਛਲੇ 14 ਫਰਵਰੀ ਤੋਂ ਸਾਡੀ ਅਮਨ ਅਰੋੜਾ ਜੀ ਤੇ ਉਹਨਾਂ ਦੀ ਟੀਮ ਦੇ ਨਾਲ, ਸੀਨੀਅਰ ਆਈਏਐਸ, ਆਈਪੀਐਸ ਅਫਸਰਾਂ ਦੇ ਨਾਲ ਗੱਲਬਾਤ ਚੱਲਦੀ ਪਈ ਹੈ, ਪਰ ਉਸ ਮੁਕਾਮ ਤੇ ਅਜੇ ਨਹੀਂ ਪਹੁੰਚੀ ਕਿ ਭਾਈ ਗੁਰਜੀਤ ਸਿੰਘ ਖਾਲਸਾ ਉੱਥੋਂ ਫਤਿਹ ਦੇ ਜੈਕਾਰੇ ਬੁਲਾਉਂਦਾ ਥੱਲੇ ਆਏ। ਅਸੀਂ ਇਸੇ ਵਾਸਤੇ ਸਮੂਹ ਗੁਰੂ ਨਾਨਕ ਨਾਮ ਸੇਵਕ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਇੱਕ ਦਿਨ ਗੁਰੂ ਸਾਹਿਬ ਦੇ ਵਾਸਤੇ ਆਪਾਂ ਬੜੇ ਬੜੇ ਵੱਡੇ ਨਾਅਰੇ, ਉਹਨਾਂ ਤੇ ਫੁੱਲ ਵੀ ਚਾੜ੍ਹਦੇ, ਸਾਡਾ ਦਿਲ ਕਰਦਾ 300 ਸਾਲ ਗੁਰੂ ਦੇ ਨਾਲ ਜਾਂ ਇਸ ਢੰਗ ਦੇ ਨਾਲ ਨਾਅਰੇ ਜਿਹੜੇ ਨੇ ਆਪਾਂ ਉਹਨਾਂ ਨੂੰ ਬੜੇ ਦਿਲੋਂ ਬੋਲਦੇ ਹਾਂ। ਆਓ ਇੱਕ ਦਿਨ ਗੁਰੂ ਦੇ ਨਾਲ, ਇੱਕ ਦਿਨ ਗੁਰੂ ਸਾਹਿਬ ਦੇ ਵਾਸਤੇ ਕਰਨਾ ਕੀ ਹੈ? ਮੈਂ ਤਾਂ ਇੱਕ ਬੇਨਤੀ ਕਰਦਾ ਸੀ, ਹੁਣੇ ਕੁਝ ਵੀਰ ਆਏ ਸੀ ਉੱਥੇ ਮੋਰਚੇ ਤੇ। ਖਾਸ ਤੌਰ ਤੇ ਸਾਨੂੰ ਉਸ ਵੇਲੇ ਬੜੀ ਇੱਕ ਮਨ ਨੂੰ ਨਾ, ਮਨ ਸ਼ਰਮਸਾਰ ਹੁੰਦਾ ਹੈ ਜਦੋਂ ਉਹ ਲੋਕ ਪੁੱਛਦੇ ਨੇ, ਕਿਤੇ ਅਸੀਂ ਜਾਈਏ ਨਾ ਮਾਝੇ ਵੱਲ ਜਾਂ ਦੁਆਬੇ ਵੱਲ, ਅੱਛਾ ਸਮਾਣਾ, ਸਮਾਣਾ ਤਾਂ ਬੜੀ ਦੂਰ ਹੈ। ਉਹ ਗੱਲ ਪਤਾ ਕੌਣ ਕਹਿ ਰਿਹਾ ਹੁੰਦਾ? ਜਿਹੜਾ 13 ਮਹੀਨੇ ਸ਼ੰਭੂ ਬਾਰਡਰ ਤੇ ਬੈਠ ਕੇ ਆਇਆ, ਸਿੰਘੂ ਬਾਰਡਰ ਤੇ, ਦਿੱਲੀ ਦੇ ਬਾਰਡਰਾਂ ਤੇ 13 ਮਹੀਨੇ ਕੱਟਣ ਵਾਲੇ, 13 ਮਹੀਨੇ ਗੁਰੂ ਕੇ ਲੰਗਰ ਚੋਂ ਪ੍ਰਸ਼ਾਦੇ ਛਕਣ ਵਾਲੇ, ਤੇ ਅੱਜ ਉਹਨਾਂ ਨੂੰ ਸਮਾਣਾ ਦੂਰ ਲੱਗਦਾ ਪਿਆ। ਇਹ ਤੇ ਲਾਗੋਂ ਦੀ ਲਾ ਕੇ ਅਗਲੇ ਮੋਰਚਿਆਂ ਤੇ ਜਾਂਦੇ ਰਹੇ ਨੇ। ਅੱਜ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਸ ਗੁਰੂ ਦੇ ਗੁਰਪੁਰਬ ਦੇ ਉੱਤੇ ਆਪਾਂ ਨੂੰ ਉਹ ਜਿਹੜਾ ਸੁੱਖ ਸੁਨੇਹਾ ਮਿਲਿਆ ਸੀ ਗੁਰੂ ਨਾਨਕ ਸਾਹਿਬ ਜੀ ਦਾ, ਇਹ ਉਸੇ ਗੁਰੂ ਦਾ ਮਸਲਾ ਹੈ। ਇੱਕ ਮੈਂ ਸਾਰੀਆਂ ਸਰਕਾਰਾਂ ਨੂੰ, ਭਗਵੰਤ ਮਾਨ ਸਰਕਾਰ ਵੀ ਮਨਾਉਣ ਜਾ ਰਹੀ ਹੈ 350 ਸਾਲਾ ਸ਼ਹੀਦੀ ਗੁਰਪੁਰਬ, ਉਹਨਾਂ ਨੂੰ ਬੇਨਤੀ ਹੈ, ਉਸੇ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਜੇ ਤੁਸੀਂ ਕਾਨੂੰਨ ਨਹੀਂ ਬਣਾਉਣ ਜੋਗੇ, ਫਿਰ ਕਿਹੜੇ ਮੂੰਹ ਦੇ ਨਾਲ ਤੁਸੀਂ ਗੁਰਪੁਰਬ ਮਨਾਓ? ਉਹ 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਕਿਤੇ ਇਸ ਗੱਲ ਨੂੰ ਜ਼ਿਹਨ 'ਚ ਲੈ ਕੇ ਤਾਂ ਵੇਖੀਏ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਸ ਵੇਲੇ ਉਹ ਕੁਰਬਾਨੀ ਨਾ ਦਿੰਦੇ ਤੇ ਅੱਜ ਸਾਡੇ ਮੁਲਕ ਦਾ ਕੀ ਹਾਲ, ਕੀ ਹਸ਼ਰ ਹੋਣਾ ਸੀ? ਕੀ ਅਸੀਂ ਇੰਨੇ ਨਾਸ਼ੁਕਰੇ ਹੋ ਗਏ ਹਾਂ ਕਿ ਉਹਨਾਂ ਦੀ 350 ਸਾਲਾ ਸ਼ਤਾਬਦੀ ਮੌਕੇ ਵੀ ਕੋਈ ਐਸਾ ਢੁਕਵਾਂ ਕਾਨੂੰਨ ਨਹੀਂ ਬਣਾਉਣ ਜੋਗੇ ਜਿਹਦੇ ਵਾਸਤੇ ਸਾਡਾ ਕੁਝ ਨਹੀਂ ਲੱਗਣਾ?
ਜਿੰਨੀ ਕੁ ਸਾਨੂੰ ਸਮਝ ਲੱਗੀ ਆ, ਅਸੀਂ ਪਿਛਲੇ 3 ਕੁ ਮਹੀਨਿਆਂ ਤੋਂ ਇਹਨਾਂ ਦੇ ਨਾਲ ਨੈਗੋਸ਼ੀਏਟ ਕਰਦੇ ਪਏ ਹਾਂ। ਜੋ ਸਾਡੇ ਕੋਲ ਮੰਗਦੇ, ਅਸੀਂ ਉਹਨਾਂ ਨੂੰ ਦੇ ਵੀ ਰਹੇ ਹਾਂ, ਜਾਂ ਡਰਾਫਟਿੰਗ ਜਿਸ ਲੈਵਲ ਤੇ ਵੀ ਕੰਮ ਹੋ ਰਿਹਾ। ਪਰ ਗੱਲ ਇਹ ਹੈ ਕਿ ਇਹਦੇ ਵਾਸਤੇ ਤੁਹਾਡਾ ਲੱਗਣਾ ਕੀ ਹੈ? ਅਸੀਂ ਤਾਂ ਇਹੀ ਸਰਕਾਰ ਨੂੰ ਪੁੱਛਦੇ ਹਾਂ ਕਿ 3.5 ਸਾਲ ਹੁਣ ਹੋ ਜਾਣੇ ਆ, 3.25 ਤੋਂ ਉੱਪਰ ਟੱਪ ਗਏ ਹੋ ਤੁਸੀਂ, ਇਸ ਗੱਲ ਨੂੰ ਇਗਨੋਰ ਕਿਉਂ ਮਾਰਦੇ ਪਏ ਹੋ? ਕਿਉਂ ਇਸ ਗੱਲ ਨੂੰ ਤੁਸੀਂ ਇੰਨਾ ਪਿੱਛੇ ਸੁੱਟਦੇ ਪਏ ਹੋ? ਇਹ ਤਾਂ ਇਦਾਂ ਫਿਰ ਗੱਲ ਮੰਨੀ ਜਾਏਗੀ। ਪੰਜਾਬ ਦੇ ਲੋਕ ਫਿਰ ਇਹ ਮਹਿਸੂਸ ਕਰਨਗੇ ਕਿ ਇਹ ਗੁਰੂ ਦੇ ਨਾਲ ਵੀ ਗੱਦਾਰੀ ਕਰਦੇ ਪਏ, ਇਹ ਗੁਰੂ ਦੇ ਨਾਲ ਦਗਾ ਕਮਾ ਰਹੇ ਨੇ। ਜਿਹੜੇ ਲੋਕ ਆਪਣੀ ਜ਼ਿੰਮੇਵਾਰੀ ਤੋਂ, ਇਸ ਜ਼ਿੰਮੇਵਾਰੀ ਤੋਂ ਵੀ ਭੱਜ ਰਹੇ ਕਿ ਗੁਰੂ ਗ੍ਰੰਥ ਸਾਹਿਬ ਜੀ ਜਾਂ ਧਾਰਮਿਕ ਗ੍ਰੰਥਾਂ ਦੇ ਵਾਸਤੇ ਇੱਕ ਕਾਨੂੰਨ ਬਣਾਉਣ ਤੋਂ ਵੀ ਜਿਹੜੇ ਗੁਰੇਜ਼ ਕਰਦੇ ਪਏ ਨੇ ਜਾਂ ਅੱਜ ਪੈਰ ਨਹੀਂ ਪੁੱਟਦੇ ਪਏ। ਆਪਾਂ ਹੁਣੇ ਗੱਲ ਹੋ ਰਹੀ ਸੀ, ਮੁੱਖ ਮੰਤਰੀ ਸਾਹਿਬ ਉੱਥੇ ਸ਼ਰਾਬ ਪੀਣ ਵਾਲਿਆਂ ਵੱਲ ਤੇ ਚਲੇ ਗਏ ਉਸੇ ਵੇਲੇ ਚੜ੍ਹ ਕੇ, ਉਹਨਾਂ ਨੂੰ ਨੌਕਰੀਆਂ ਵੀ ਦੇ ਦਿੱਤੀਆਂ। ਇੱਥੇ ਸਮਾਣੇ ਦੇ ਵਿੱਚ ਬੱਚਿਆਂ ਦੀ ਕਿੱਡੀ ਵੱਡੀ ਸਾਡੀ ਘਟਨਾ ਹੋਈ, ਉੱਥੇ ਨਹੀਂ ਆਏ। 7 ਮਹੀਨਿਆਂ ਤੋਂ ਸਿੰਘ ਉੱਤੇ ਚੜ੍ਹ ਕੇ ਬੈਠਾ ਕਿ ਹੁਣ ਉਹਨਾਂ ਨੂੰ ਦਿਖਦਾ ਨਹੀਂ। ਇਹ ਮੇਰੇ ਖਿਆਲ ਉਹਨਾਂ ਦਾ ਐਮਪੀ ਦਾ ਏਰੀਆ ਹੋਏਗਾ, ਜਦੋਂ ਐਮਪੀ ਬਣਦੇ ਰਹੇ, ਇਹ ਸਾਰਾ ਏਰੀਆ ਉਹਨਾਂ ਦੇ ਉਹਦੇ ਵਿੱਚ ਆਉਂਦਾ ਹੋਏਗਾ, ਜਿੱਥੋਂ ਤੱਕ ਮੇਰਾ ਐਸਟੀਮੇਟ ਹੈ। ਐਸੇ ਮੁੱਖ ਮੰਤਰੀ ਸਾਹਿਬ ਦੀ ਐਸੀ ਜਿਹੜੀ ਆ ਇਧਰੋਂ ਪਿੱਠ ਕਰਕੇ, ਗੁਰੂ ਵੱਲ ਪਿੱਠ ਕਰਕੇ ਜਿਸ ਢੰਗ ਦੇ ਨਾਲ ਉਹ ਚੱਲਦੇ ਪਏ, ਮਨ ਬੜਾ ਦੁਖੀ ਹੈ। ਤੁਹਾਡੇ ਮੀਡੀਆ ਦੇ ਰਾਹੀਂ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਆਓ, ਤੁਹਾਨੂੰ ਰੱਬ ਨੇ ਮੌਕਾ ਦਿੱਤਾ ਹੈ, ਜਿਹੜੇ ਕੰਮ ਪਹਿਲੇ ਨਹੀਂ ਕਰ ਸਕੇ, ਤੁਸੀਂ ਗੁਰੂ ਦੀ ਖੁਸ਼ੀ ਹਾਸਲ ਕਰ ਲਓ ਤੇ ਇੱਕ ਮੱਲ੍ਹਮ ਲੱਗ ਜਾਏ ਇਹ ਜਿਹੜੀਆਂ ਬੇਅਦਬੀਆਂ। ਇਹ 1 ਜੂਨ ਜਿਹੜਾ ਹੈ, 10 ਸਾਲ ਹੋ ਗਏ ਨੇ ਸਾਡੇ ਉੱਤੇ ਇਹ ਅਟੈਕ ਹੁੰਦਿਆਂ। 1 ਜੂਨ ਦਿਨ ਐਤਵਾਰ ਜਿਹੜਾ ਦਿਨ ਹੈ ਨਾ, ਜਿਹਨੂੰ ਆਪਾਂ ਬੜੀ ਨਮੋਸ਼ੀ ਦੇ ਨਾਲ, ਬੜੇ ਭਰੇ ਮਨ ਦੇ ਨਾਲ ਜਦੋਂ ਕਹਿੰਦੇ ਆ ਨਾ ਕਿ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਗਏ, ਚਾਹੇ ਉਹਦੇ ਵਿੱਚ ਕਿਸੇ ਦੀ ਵੀ ਗਲਤੀ ਸੀ, ਪਰ ਇਹ ਇੱਕ ਕਲੰਕ ਸਾਡੇ ਸਾਰਿਆਂ ਦੇ ਮੱਥੇ ਤੇ ਹੈ ਵੀ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਗਿਆ। ਸਾਡੇ ਲਾਗੇ ਪਿਆ ਕੋਈ ਕਾਗਜ਼ ਦਾ ਟੁਕੜਾ ਨਹੀਂ ਕੋਈ ਚੁੱਕ ਕੇ ਖੜ ਸਕਦਾ, ਫਿਰ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਨੂੰ ਕਿੱਦਾਂ ਕੋਈ ਚੁੱਕ ਕੇ ਲੈ ਗਿਆ? ਸੋ ਸਿੱਖ ਸੰਗਤਾਂ ਨੂੰ ਵੀ ਸੁਚੇਤ ਹੋਣਾ ਪੈਣਾ, ਗੁਰੂ ਘਰਾਂ 'ਚ ਪਹਿਰੇਦਾਰੀ ਕਰਨੀ ਪੈਣੀ ਤੇ ਸਰਕਾਰਾਂ ਨੂੰ ਸਖਤ ਕਾਨੂੰਨ ਬਣਾਉਣਾ ਪੈਣਾ ਤਾਂ ਕਿ ਇਹ ਬੇਅਦਬੀਆਂ ਡੱਕੀਆਂ ਜਾ ਸਕਣ ਤੇ ਇਹ ਜਿਹੜੇ ਕਲੰਕ ਲੱਗੇ ਹੋਏ ਨੇ, ਇਹ ਧੋਤੇ ਜਾ ਸਕਣ। ਇੰਨੀਆਂ ਬੇਨਤੀਆਂ ਆਪ ਸਭ ਦੇ ਸਾਹਮਣੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।